ਹਾਂਜੀ ਕੀ ਨਾਮ ਤੇ ਕਿਹੜਾ ਬੰਦਾ ਮੇਰਾ ਨਾਮ ਜੀ ਭਲਵਿੰਦਰ ਸਿੰਘ ਸਨਮ ਨਥਾ ਸਿੰਘ ਪਿੰਡ ਟਾਲੀ ਸਾਹਬ ਜਿਹੜਾ ਅਮਰਸਰ ਹੈ ਕੀ ਕਹਿੰਦੇ ਜਿਹੜੇ ਗੋਲ ਚੱਲੀ ਇਹ ਕੋਈ ਮਤਲ ਸਾਢੇ 10 ਦਾ ਵਕਤ ਹੀ ਤੇ ਬੜੇ ਜ਼ੋਰ ਦੀ ਨਾਲ ਜਿਹੜਾ ਉਹ ਸਾਡਾ ਖੜ ਗਿਆ ਜਦੋਂ ਮਤਲ ਅਸੀਂ 5-7 ਮਿੰਟ ਬਾਅਦ ਮਤਲੋ ਕੱਟੇ ਮੇਰੇ ਨੂੰ ਬੇਟਾ ਵੀ ਉੱਠਿਆ ਬੱਚੇ ਵੀ ਉੱਠੇ ਉਹਨਾਂ ਆ ਕੇ ਧਾਰਤ ਦੇ ਨਾਲ ਸਭ ਕੁਝ ਦੇਖਿਆ ਤਾਂ ਸਾਨੂੰ ਰਾਤ ਖਰਮ ਨਹੀਂ ਹੋਇਆ ਇਹ ਜਿਹੜਾ ਕਿਸ ਤਰ੍ਹਾਂ ਖੜ ਗਿਆ ਅਹੀਂ ਮੁੜ ਕੇ ਬਾਅਦ ਸੌਗੇ ਮੁੜ ਕੇ ਜਦੋਂ 7 7:30 ਵਜੇ ਅਸੀਂ ਉੱਠੇ ਤੇ ਅਹੀਂ ਮਤਲਬ ਵੇਖਿਆ ਗੇੜ ਦੇ ਬਾਹਰ 5 ਅਣ ਚੱਲੇ ਰੌਂਦ ਪਏ ਸੀ ਜਿਹੜੇ ਗੇੜ ਦੇ ਵਿੱਚ 5 ਰੌਂਦ ਆਰ ਪਾਰ ਕਰਕੇ ਲੰਘੇ ਸੀ ਇੱਕ ਰੌਂਦ ਜਿਹੜਾ ਉਹ ਗੱਡੀ ਦੇ ਟਾਇਰ ਦੇ ਵਿੱਚ ਲੱਗਾ ਹੀ ਜਾ ਕੇ ਤੇ ਉਸ ਤੋਂ ਬਾਅਦ ਅਸੀਂ ਕਵਰ ਗੀਸੈਂਸ ਸਸਪੈਂਸ਼ਨ ਨੂੰ ਮਤਲਬ ਦੱਸਿਆ ਉਹਨੇ ਪੁਲਿਸ ਨੂੰ ਤਲਾਹ ਦਿੱਤੀ ਤਲਾਹ ਦੇਣ ਤੋਂ ਬਾਅਦ ਕਵ ਜੀ ਸਰ ਸਰਪੰਚ ਵੀ ਸਾਡੇ ਕੋਲ ਪਹੁੰਚ ਗਿਆ ਮਜੂਦਾ ਸਰਪੰਚਿਆ ਕਿ ਉਹ ਤੋਂ ਬਾਅਦ ਅਸੀਂ ਸੱਧੂ ਹਸਪਤਾਲ ਦੇ ਕਮਰੇ ਖਲਾਏ ਉਹਦੇ 'ਚ ਇੱਕ ਮੋਟਰਸਾਈਕਲ ਤੇ ਤਿੰਨ ਜਾਨੇ ਮੌਜੂਦ ਸੀ ਇੱਕ ਜਾਨਾ ਮੋਟਰਸਾਈਕਲ ਤੇ ਜੜਿਆ ਰਿਆ ਦੋ ਜਾਨੇ ਜਿਹੜੇ ਉਹ ਉਹਨਾਂ ਦੇ ਗੇਟ ਨੂੰ ਗੋਲੀਆਂ ਮਾਰੀਆਂ ਮਤਲਬ ਪੂਰੀ ਮਤਲਬ ਵਿੱਚ ਵੀਡੀਓ ਮਤਲਬ ਹੈ ਆਤਰਿਆ ਤੇ ਜਦੋਂ ਇੱਥੇ ਚੌਂਕੀ ਹੁੰਦੀ ਸੀ ਇਹ ਇਹ ਤੋਂ ਪਹਿਲਾਂ ਕੋਈ ਥ੍ਰੈਡ ਕਾਲ ਆਈ ਆ ਜਾਂ ਕੋਈ ਹਾਂਜੀ ਇਸ ਤੋਂ ਪਹਿਲਾਂ ਕੋਈ ਕਾਲ ਨਹੀਂ ਆਈ ਕੋਈ ਰੈਨਿਸਟ ਵਗੈਰਾ ਕੋਈ ਰੈਨਿਸਟ ਨਹੀਂ ਕਿਸੇ ਦੇ ਨਾਲ ਸਾਡੀ ਇਹ ਜਦੋਂ ਇੱਥੇ ਚੌਂਕੀ ਹੁੰਦੀ ਸੀ ਪਹਿਲਾਂ ਮਤਲਬ ਕਾਫੀ ਚਿਰ 20 ਸਾਲ ਚੌਂਕੀ ਰਹੀ ਆ ਹੁਣ ਦੋ ਕੁ ਸਾਲ ਦੀ ਚੌਂਕੀ ਜਿਹੜੀ ਉੱਠ ਖਲੋਤੀ ਆ ਉਹਦੇ ਨਾਲ ਚੌਂਕੀ ਦੇ ਨਾਲ ਭੈ ਬਹੁਤ ਹੀ ਪੁਲਿਸ ਵਾਲੇ ਨਾਕਾ ਵੀ ਲਾਉਂਦੇ ਸੀ ਲੱਗੇ ਮਤਲਬ ਜਿਹੜੇ ਬੰਦੇ ਗੰਦੇ ਉਹਨਾਂ ਨੂੰ ਖੰਗਣ ਵੀ ਨਹੀਂ ਦਿੰਦੇ ਤੇ ਸਾਡੀ ਪ੍ਰਸ਼ਾਸਨ ਨੂੰ ਇਹ ਵੀ ਮੰਗਿਆ ਨਾਲ ਇੱਕ ਤੇ ਜਿਹੜੇ ਮਤਲਬ ਸਾਡੇ ਦੇ ਮਤਲਬ ਗੋਲੀਆਂ ਚਲਾਈਆਂ ਸਾਨੂੰ ਮਾਰਨ ਦੀ ਨੀਤ ਨਾਲ ਤੇ ਉਹਨਾਂ ਦੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਦੂਜੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ 40 ਸਾਲ ਚੌਂਕੀ ਦੁਬਾਰਾ ਵਸਾਈ ਜਾਵੇ